ਦੇਖੋ ਬਾਈ,
ਆ ਦੇਖੋ ਬਾਈ ਜੀ।
ਲੋ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ ਜੀ। ਅੱਜ ਆਪਾਂ ਲਵਾ ਰਹੇ ਹਾਂ ਮਸ਼ੀਨ ਨਾਲ ਜੀਰੀ ਜੀ। ਦੇਖੋ ਚੱਲਦੀ ਮਸ਼ੀਨ ਕੁਬੋਟਾ ਵਾਲਿਆਂ ਦੀ, ਤੁਹਾਨੂੰ ਨੇੜੇ ਵੀ ਦਿਖਾਣੇ ਆ। ਇੱਧਰ ਦੇਖੋ, ਪਹਿਲਾਂ ਮੌਸਮ ਦੇਖੋ ਤੁਸੀਂ ਕਿੰਨਾ ਅੱਜ ਟੌਪ ਦਾ ਹੋਇਆ ਵਾ। ਮੀਂਹ ਵੀ ਪੈ ਰਿਹਾ ਏ, ਥੋੜੀ ਥੋੜੀਆਂ ਕਿਣੀਆਂ ਪੈ ਰਹੀਆਂ। ਇੱਧਰ ਆਪਣਾ ਬੰਦਾ ਲੱਗਿਆ ਵਾ ਫੂਸ ਕੱਢਣ। ਹਿਤੇਸ਼, ਕੰਮ ਠੀਕ ਆ? ਆਹ ਅੱਜ ਲਾ ਰਹੇ ਆ ਜੀਰੀ, ਦੇਖੋ ਬਈ ਇਹ ਪਨੀਰੀ ਆਪਣੀ। ਆ ਚੱਲ ਰਹੀ ਹੈ ਮਸ਼ੀਨ। ਇੱਧਰ ਆਪਣਾ ਚਾਚਾ। ਹਾਂ ਚਾਚੇ। ਲੋ ਬਾਈ ਜੀ, ਪਨੀਰੀ ਲੋਡ ਕਰ ਰਹੇ ਆ ਹੁਣ। ਦੇਖੋ ਤੁਹਾਨੂੰ ਉੱਪਰ ਜਾ ਕੇ ਦਿਖਾ ਦਿੰਦੇ ਆ ਮਸ਼ੀਨ ਦੇ। ਕਬੂਟਾ ਵਾਲੇ ਨਹੀਂ ਬਾਈ ਆਹ ਮਸ਼ੀਨ। ਦੇਖੋ ਪਿੱਛੇ ਦਿਖਾ ਦਿੰਦੇ ਵੀ ਕਿੰਨੇ ਪੌਰ ਪੂਰ ਜਿਹੇ ਦੇ। ਆਪਾਂ ਨੂੰ ਤਾਂ ਵੈਸੇ ਇੰਨਾ ਪਤਾ ਨਹੀਂ ਹੈ, ਦਿਖਾ ਦੇਣਾ ਤੁਹਾਨੂੰ ਪਿੱਛੇ ਜਾ ਕੇ। ਪਨੀਰੀ ਦਾ ਕਰ ਲਈ ਲੋਡ ਇਹਨਾਂ ਨੇ ਹੁਣ। ਦੇਖੋ ਦੇਖੋ ਇਹ ਖੇਤ ਚ ਲਾਈ ਹੈ ਬਾਈ ਜੀ। ਇਹ ਚ ਪਾਣੀ ਜ਼ਿਆਦਾ ਤਾ, ਤਾਂ ਕਰਕੇ ਦਿਖ ਨਹੀਂ ਰਹੀ ਨਾ ਪਨੀਰੀ। ਐਵਾਂ ਹਿਸਾਬ ਦੀ ਪੈਂਦੀ ਹੈ ਪਾਣੀ। ਜੇ ਤਾਂ ਬਾਈ ਆਹ ਮੇਰੇ ਹਿਸਾਬ ਨਾਲ ਜੇ ਆਹ ਮਸ਼ੀਨ ਨਾਲ ਜੀਰੀ ਲਵਾਣੀ ਹੈ, ਖੇਤ ਲੇਜ਼ਰ ਕਰਾ ਕੇ ਬਾ ਪਾਣੀ ਛੱਡ ਕੇ ਐਵੇਂ ਹੀ ਲਵਾ ਦੇਵੇ, ਕੱਦੂ ਨਾ ਕਰੇ, ਕੱਦੂ ਦੀ ਕੋਈ ਲੋੜ ਨਹੀਂ। ਦੇਖੋ ਬਾਈ, ਓ ਬਾ ਓ ਚਾਚੇ ਬਣ ਗਈ ਗੱਲ ਓਏ। ਦੇਖੋ ਬਾਈ, ਦੇਖੋ ਬਾਈ ਲਾ ਰਹੀ ਹੈ ਜੀਰੀ ਮਸ਼ੀਨ।
ਉਹ ਵੀ ਮਿੱਤਰੋ ਕਹਿੰਦੇ ਮੇਰੇ ਵੀਰੇ ਜੌਨ ਡੀਅਰ ਫਸ ਗਿਆ ਕੱਦੂ ਵਿੱਚ। ਹੁਣ ਦੇਖਦੇ ਹਾਂ ਦੂਆ ਟਰੈਕਟਰ ਲੈ ਕੇ ਆਈਏ ਘਰਾਂ ਦੇ, ਫਿਰ ਕੱਢਦੇ ਆਂ। ਪਰਾਂ ਵਾਲਾ ਟਾਇਰ ਜਮਾਂ ਹੀ ਬਾਈ ਵਿੱਚ ਲੰਘ ਗਿਆ। ਕੋਲ ਚੱਲਦੇ ਆਂ ਹੁਣ। ਲਓ ਜੀ, ਇੱਕ ਵਾਰੀ ਦੁਬਾਰੇ ਟਰਾਈ ਕਰਕੇ ਦੇਖਣ ਲੱਗੇ ਆਂ, ਬਣਦੀ ਨਹੀਂ ਗੱਲ। ਹੁਣ ਦੂਆ ਟਰੈਕਟਰ ਲੈਣ ਗਿਆ ਬੰਦਾ, ਦੂਏ ਟਰੈਕਟਰ ਨਾਲ ਟੋਜਨ ਪਾ ਕੇ ਫਿਰ ਕੱਢਦੇ ਆਂ ਆਪਾਂ। ਨਿਕਲ ਗਿਆ ਰਾਹ, ਨਿਕਲ ਗਿਆ ਚਲੋ।
ਨਹੀਂ, ਟੋਆ ਜ਼ਿਆਦਾ ਹੈ। ਪਿੱਛੇ ਨੂੰ ਦੇਖਿਓ, ਪਿੱਛੇ ਨੂੰ ਦੇਖ ਲਓ ਜੀ ਇੱਕ ਵਾਰੀ। ਨਹੀਂ ਨਹੀਂ, ਨਿਕਲਦਾ ਨਹੀਂ, ਦੂਆ ਟਰੈਕਟਰ ਆਊਗਾ ਹੁਣ। ਇੱਧਰ ਵਾਲਾ ਟਾਇਰ ਫ੍ਰੀ ਹੋ ਗਿਆ ਨਾ, ਟੋਆ ਜ਼ਿਆਦਾ ਡੂੰਘਾ ਦਾ। ਆ ਦੇਖੋ ਬਾਈ ਜੀ, ਇੱਧਰ ਵਾਲਾ ਦਾ ਟਾਇਰ ਹੀ ਫ੍ਰੀ ਹੋ ਗਿਆ ਜਮਾਂ ਹੀ। ਹਾਂ ਬਾਈ ਸਹਿਜੋਤ, ਕਿਵੇਂ ਆ?
ਵਧੀਆ।
ਦੇਖੋ ਬਾਈ, ਇੱਧਰ ਤੇ ਸੁਹਾਗਾ ਹਨ, ਫਾਲੀਆਂ ਦਿਖੇ ਨਹੀਂ ਰਹੀਆਂ, ਐਨ ਨੀਚੇ ਲੱਗ ਗਈਆਂ।
ਆ ਵੀ ਦੇਖ ਕਿੰਨੇ ਨੇ।
ਆ ਦੇਖੋ, ਗੋਡੇ ਗੋਡੇ ਦਾ ਡੂੰਘਾ ਹੋ ਗਿਆ ਟੋਆ, ਟਾਇਰ ਬਾਈ ਜਮਾਂ ਹੀ ਫ੍ਰੀ ਹੋ ਗਿਆ।
ਤੂੰ ਦੇਖੀ ਜਾ ਕੇ, ਤੂੰ ਦੇਖੀ ਜਾ ਕੇ।
ਇਹ ਇਹਨਾਂ ਨੇ ਦੂਈ ਆਪਣੀ ਮਸ਼ੀਨ ਅੱਜ ਇੱਕ ਜੀਰੀ ਲਾਣ ਆਈ ਵੀ ਕਬੂਟਾ ਵਾਲਿਆਂ ਦੀ, ਤੇ ਉਹਨਾਂ ਦੀ ਟਰਾਲੀ ਇਹਨਾਂ ਨੇ ਇੱਧਰ ਖੇਤਾਂ 'ਚ ਬਾੜਤੀ ਗਾਰੇ 'ਚ। ਹੁਣ ਉਹ ਵੀ ਨਹੀਂ ਨਿਕਲ ਰਹੀ, ਗਾਰਾ ਬਹੁਤ ਚੜ ਗਿਆ ਟਾਇਰਾਂ 'ਮਾ। ਤੇ ਟਰੈਕਟਰ ਨੂੰ ਦੇਖਦੇ ਆ, ਉਹਨੂੰ ਵੀ ਦੋ ਟਰੈਕਟਰ ਪਾ ਕੇ ਨਿਕਲੂਗੀ ਉਹ ਵੀ। ਜੀ ਲੋ ਵੀ ਮਿੱਤਰੋ, ਕਹਿੰਦੇ ਆ ਗਿਆ ਆਪਣਾ Ford ਜੀ। ਲੋ ਵੀ ਮਿੱਤਰੋ, ਕਹਿੰਦੇ ਪਾ ਲਿਆ ਆਪਾਂ ਟੋਚਨ। ਕਰ ਲਾ ਚਾਚੇ ਟਾਇਟ ਟੋਚਨ। ਚੱਲ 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 ਚੱਲ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਸ਼ੱਕ ਤਾਂ ਬਾਈ ਥੋੜਾ ਹੀ ਤਾਂ, ਮਾੜਾ ਜਿਹਾ ਝਟਕਾ ਵੱਜਿਆ, ਸਿੱਧਾ ਬਾਹਰ। ਜੌਂਡੀਅਰ ਦੇਖੋ, ਨਾਸ ਵੱਜ ਗਿਆ ਜੌਂਡੀਅਰ ਦਾ। ਲੋ ਵੀ ਮਿੱਤਰੋ, ਹੁਣ ਪਾਉਂਦੇ ਆਪਾਂ ਟਰਾਲੀ। ਇੱਧਰ ਦੇਖਦੇ ਹਾਂ ਕਿਆ ਬਣਦਾ। ਦੇਖੋ ਬਾਈ, ਟਰੈਕਟਰ ਕਿੱਥੋਂ ਸਲੀਪਾਂ ਮਾਰ ਰਹੇ। ਨਹੀਂ ਬਾਈ, ਸ਼ਾਇਦ ਇਹ ਨਿਕਲੂਗੀ ਟਰਾਲੀ, ਟੋਚਨ ਪਾਣਾ ਪੈਣਾ ਇੱਕ ਮੂਹਰੇ ਹੋਰ। ਤੇ ਦੇਖੋ ਤੁਸੀਂ, ਇਹਦਾ ਖਾਲੀ ਚ ਸਲੀਪਾਂ ਬਹੁਤ ਮਾਰ ਰਿਹਾ। ਦੇਖੋ ਟੋਏ ਪਾ ਤੇ। ਦੇਖੋ ਬਾਈ, ਦੇਖਦੇ ਆ ਹੁਣ ਵੀ ਬੈਕ ਆਊਗਾ ਕਿ ਨਹੀਂ। ਨਹੀਂ ਵੀਰੇ, ਮੁਸ਼ਕਿਲ ਹੈ, ਘੁੰਮ ਰਿਹਾ ਟਰੈਕਟਰ, ਮੁਸ਼ਕਿਲ ਹੈ। ਚਾਚੇ, ਚਾਚੇ, ਨਹੀਂ ਬਾਈ, ਆ ਨਹੀਂ ਰਿਹਾ ਬੈਕ, ਜਿੱਥੇ ਪੈੜ ਪੈ ਜਾਂਦੀ ਉੱਥੇ ਹੀ ਰਹਿ ਜਾਂਦਾ ਬਸ। ਨਹੀਂ, ਲੋਚ ਨਹੀਂ। ਮੈਂ ਕਹਿੰਦਾ ਚਾਚੇ ਨੂੰ ਉਹ ਪਰਾਂ, ਕਹਿੰਦਾ ਹੁਣ ਜਾਊਗਾ, ਦੇਖਾਂ ਕਹਿੰਦਾ ਟਰਾਲੀ ਕੋਲ ਕਿਸ ਤਰ੍ਹਾਂ ਜਾਂਦਾ। ਕਹਿੰਦਾ ਆ ਗਿਆ ਤਾਂ ਆ ਗਿਆ ਤਾਂ ਆ ਗਿਆ ਤਾਂ ਆ ਗਿਆ ਤਾਂ। ਹਾਂ ਚਾਚੇ, ਆਂਦਾ।
ਲਓ ਜੀ ਆ ਗਿਆ, ਆਊਗਾ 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 ਆਊਗਾ। ਪਾਲੀ ਟਰਾਲੀ ਲਾਂਗੀ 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 ਬੈਕ, ਚੱਲ ਚੱਲ ਚੱਲ, ਹੁਣ ਜਾਊਗੀ ਗਾਹਾਂ ਨੂੰ। ਟਰਾਲੀ ਬਾਈ ਜੀ ਕਸੂਤੀ ਫਸ ਗਈ। ਐਂ ਤਾਂ ਕਹਿੰਦੇ ਮੇਰੇ ਵੀਰੇ ਫੋੜ ਆ ਇਹ, ਝੋਟਾ ਏ ਝੋਟਾ, ਮੁਸ਼ਕਲ ਹੈ ਕਹਿੰਦੇ। ਬਾਕੀ ਦੇਖਦੇ ਆਂ, ਜ਼ੋਰ ਤਾਂ ਪੂਰਾ ਮਰਾ ਰਹੇ ਆਪਾਂ। ਚੱਲ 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 ਚੱਲ, ਨਹੀਂ ਚੱਲ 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 ਚੱਲ। ਕਹਿੰਦੇ ਮੇਰੇ ਵੀਰੇ ਮੁੰਡੇ ਡੀਜ਼ਲ ਲੈ ਕੇ ਹੀ ਪਹੁੰਚ ਗਏ। ਨਹੀਂ ਬਾਈ ਟੱਕਰ ਬਹੁਤ ਹੈ। ਲੰਘ ਗਿਆ ਦਾ ਲੰਘ ਗਿਆ ਦਾ, ਨਹੀਂ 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 ਨਹੀਂ, ਬੈਕ ਆਊਗੀ। ਲੰਘ ਗਿਆ ਦਾ ਲੰਘ ਗਿਆ ਦਾ। ਕਹਿੰਦਾ ਬਾਈ ਜਾਨ ਬਹੁਤ ਹੈ ਟਰੈਕਟਰ ਮਾ।
ਉਹ ਦੂਆ ਪਾ ਲੋ, ਦੂਆ ਪਾ ਲੋ ਜੀ।
ਵੀਰਾ ਕਹਿੰਦਾ ਦੂਆ ਟਰੈਕਟਰ ਨਹੀਂ ਪਾਣਾ, ਇਸੀ ਨਾਲ ਹੀ ਕੱਢਣੀ ਹੈ। ਓਹੋ ਵੀਰੇ ਨੇ ਬਾਈ ਨਿਕਲੀ ਨਿਕਲਾਈ ਟਰਾਲੀ ਨੀਚੇ ਤਾਰ ਲਈ। ਨਿਕਲ ਨਹੀਂ ਤਾਂ ਰਿਹਾ। ਹੁਣ ਆਪਾਂ ਨੇ ਪਾਣੀ ਛੱਡਿਆ ਦਾ, ਉਹ ਨੱਕਾ ਤੋੜਿਆ ਦਾ ਮੋਟਰ ਚਲਾ ਕੇ, ਹੁਣ ਜਾਊਗਾ। ਬਹੁਤ ਬਾਈ ਕਸੂਤਾ ਪਹੀ ਵਿੱਚ ਚੜਿਆ ਚੜਾਇਆ ਨੀਚੇ ਗਿਰ ਗਿਆ। ਗਿਆ ਗਿਆ ਲੰਘ ਗਿਆ। ਝੋਟੇ ਮਾ ਜੋਰੇ ਬਹੁਤ ਹੈ।
ਪਾਣੀ ਮੈਂ ਨਾ ਰੁੜਦਾ ਨਾ ਚਾਚੇ।
ਉਹ ਦੇਖੋ ਜੀ ਜਾ ਰਹੇ
ਪਾਣੀ ਮੈਂ ਤਾਂ ਬਾਈ ਰੁੜਦਾ, ਗਾਰੇ ਮੈਂ ਸਲੀਪਾਂ ਮਾਰਦਾ। ਹਾਂ ਚਾਚੇ, ਚਾਚੇ ਨੇ ਬਹੁਤ ਜ਼ੋਰ ਮਾਰਿਆ ਬਾਈ, ਕਹੀ ਦੇਖੋ ਹੱਥ ਮਾਈ ਐ।
ਚਾਚੇ ਨੂੰ ਟਰਾਲੀ ਨਹੀਂ ਪਾਉਣ ਦਈ ਉਹਨੇ।
ਚਾਚੇ ਨੂੰ ਬੈਗ ਵੀ ਨਹੀਂ ਗਿਆ।
ਚਾਚੇ ਦੇ ਬੈਕ ਹੀ ਨਹੀਂ ਹੋਇਆ ਟਰੈਕਟਰ।
ਆ ਦੇਖੋ ਬਾਈ, ਪਹਿਲਾਂ ਉਰੇ ਆਪਾਂ ਨੇ ਖੋਰੂ ਮਾਰਿਆ, ਉਰੇ ਪਹੀ ਮੈਂ ਚੜਿਆ ਨਹੀਂ ਹੈਗਾ। ਹੁਣ ਉਹ ਦੇਖ ਲਓ ਸਾਹਮਣੇ
ਚਾਚੇ ਦੇ ਆਉਣੇ ਤੇ ਬੈਕ ਹੀ ਨਹੀਂ ਹੋਇਆ ਟਰੈਕਟਰ।
ਸਾਹਿਬ ਜੀ ਵੀ ਨਾਲੇ ਦਿਖਾ ਇਹਨੂੰ ਟੋਕਰੇ ਨੂੰ, ਟੋਕਰਾ ਵੀ।
ਦਿਖਾਤੇ ਆ।
ਟਰੈਕਟਰ ਦਾ ਬਾਈ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ।
ਹਾਂ, ਟਰੈਕਟਰ ਦਾ ਪੂਰਾ ਬਾਬੇ, ਟਰਾਲੀ ਡਬਲ ਟਾਇਰੀ ਹੈ ਨਾ ਯਾਰ।
ਟਰਾਲੀ ਡਬਲ ਟਾਇਰੀ ਹੈ ਬਾਈ, ਟਾਇਰ ਤਾਂ ਘੁੰਮੇ ਨਹੀਂ ਰਹੇ ਬਾਈ, ਸਲਿੱਪ ਮਾਰਦੀ ਜਾ ਰਹੀ।
ਧੂਆਂ
ਦੇਖ ਲਓ
ਉਹ ਤੀਸਰ ਦੇ ਜਾ ਰਹੇ ਆ।
ਹੈ ਵੀ ਪੁਰਾਣਾ ਖੁੰਡਾ ਹੈ।
ਧੂਆਂ, ਦੇਖ ਲਓ ਟਰੈਕਟਰ
ਹਾਂ, ਉਹ ਉੱਥੇ ਦੱਬ ਮੈਂ ਤੇ।
ਹੈਗਾ ਬਾਈ ਜ਼ੋਰ। ਜਿੱਥੇ ਬਾਈ ਪਾਣੀ ਆ ਉੱਥੇ ਤਾਂ ਬਹੁਤ ਛੇਤੀ ਰੁੜਦਾ, ਗਾਰੇ ਮੈਂ ਜਾਮ ਹੋ ਜਾਂਦਾ। ਆ ਦੇਖ ਲਓ ਫੁੱਲ ਮਾਰਦਾ ਬਾਈ ਖੇਤ ਦਾ,
ਤੈਨੂੰ ਤਾਂ ਉਸੀ ਵੀ ਨਹੀਂ ਲਿਆ, ਉਸੀ ਵੀ ਨਹੀਂ ਲਿਆ ਵਾ।
ਹੁਣ ਪੜਦਾ ਬਾਈ ਧੂੜਾਂ, ਦਬ ਗਿਆ ਬਾਈ। ਹੁਣ ਬੈਕ ਕਰਨ ਲੱਗੇ ਨੇ। ਕਹਿੰਦੇ ਮੌਸਮ ਬਾਈ ਫੇਰ ਮੀਂਹ ਵਾਲਾ ਏ। ਡਾਲਾ ਗਿਰ ਗਿਆ, ਡਾਲਾ ਗਿਰ ਗਿਆ, ਦੂਆ ਵੀ ਗਿਰ ਗਿਆ ਬਾਈ, ਦੂਆ ਡਾਲਾ, ਦੋਹੇ ਡਾਲੇ ਗਿਰ ਗਏ ਬਾਈ। ਆਓ ਦੇ ਜ਼ੋਰ ਦੇਖ, ਕਹਿੰਦੇ ਮੇਰੇ ਵੀਰਿਓ ਝੋਟਾ ਕਹਿੰਦੇ ਮੂਹਰੇ ਤੇ ਬਾਈ ਖੜਾ ਹੁੰਦਾ ਹੀ ਜਾ ਰਿਹਾ ਕਹਿੰਦੇ। ਇੱਥੇ ਨੂੰ ਚੜਾਉਂਗੇ ਬਾਈ ਆਪਾਂ। ਦੇਖੋ ਬਾਈ ਚੋਪਰ ਦਾ ਜ਼ੋਰ। ਹੁਣ ਕਰੂਗਾ ਬੈਕ ਬਾਈ। ਵੀਰਾ ਕਹਿੰਦਾ ਕਹਿੰਦਾ ਇਹਦਾ ਟੋਚਨ ਦਾ ਪਾਣਾ ਹੀ ਨਹੀਂ ਬਾਈ, ਕਹਿੰਦਾ ਕੱਢਣੀ ਆ ਤਾਂ ਕੱਲੇ ਨਾਲ ਹੀ ਕੱਢਣੀ ਹੈ। ਦੇਖੋ ਬਾਈ ਟਰਾਲੀ ਦੇ ਟਾਇਰ ਜਾਮ ਹੋ ਗਏ, ਉਹਦੇ ਕਰਕੇ ਸਲਿੱਪਾਂ ਮਾਰ ਰਹੇ। ਦੇਖੋ ਬਾਈ ਜ਼ੋਰ ਆਂਦਾ ਖੜਾ ਹੁੰਦਾ ਹੀ। ਹੁਣ ਲਾ ਲਈ ਆਪਾਂ ਨੇ ਲਿਫਟ। ਚੱਲ ਮੇਰਾ ਬਾਈ, ਚੱਲ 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 ਬਾਹਰ। ਹੁਣ ਹੋਊਗਾ ਬੈਕ।
ਰੋਕ ਲਾ ਹੁਣ, ਰੋਕ, ਪਾਣੀ ਪੈ ਜਾਣ ਦੇ।
ਬ੍ਰੇਕ ਖੋਲ ਰੱਖ, ਬ੍ਰੇਕ
ਟਾਇਰ ਚੱਕਦਾ ਬਾਈ।
ਬ੍ਰੇਕ ਬ੍ਰੇਕ ਰੱਖ ਖੋਲ ਕੇ।
ਹੁਣ ਬਾਈ ਆਪਾਂ ਨੇ ਪਾਣੀ ਵੀ ਛੱਡਿਆ ਤਾਂ ਮੋੜਾ ਜਿਹਾ ਵੀ ਚੜ ਜਵੇ।
ਉਹ ਲੀਮਾ ਪਾਣੀ ਛੱਡ ਦੋ, ਮੈਂ ਲੀਮਾ। ਉਹ ਹੁਣ ਦੂਆ ਪਾ ਲੋ ਟਰੈਕਟਰ।
ਹੁਣ ਬਾਈ ਮੁਸ਼ਕਲ ਹੈ, ਬੈਕ ਵੀ ਨਹੀਂ ਹੋ ਰਿਹਾ ਹੈਗਾ।
ਲੋ, ਹੁਣ ਦੂਆ ਪਾ ਲੋ ਕਹੀਂ ਪਰ ਜਾਂ ਲਿਆ ਦੂਆ ਟਰੈਕਟਰ
ਲੰਘ ਗਿਆ ਦਾ, ਲੰਘ ਗਿਆ ਦਾ, ਲੰਘ ਗਿਆ ਦਾ।
ਕਰਨੇਗਾ।
ਇੱਕ ਵਾਰੀ ਬੈਕ ਹੋ ਜਵੇ ਨਾ ਜੇ ਉਹ ਤੱਕ। ਨਹੀਂ ਨਹੀਂ, ਟਰੈਕਟਰ ਮਾ ਜ਼ੋਰੇ ਬਹੁਤ ਹੈ।
ਮਾੜਾ ਜਿਹਾ ਕਹੀ ਯਾਰ ਕਰ ਲੋ ਕਹੀ ਗੱਲ।
ਚੱਲ ਚੱਲ ਚੱਲ, ਚੜ ਗਿਆ ਓਏ ਝੋਟਾ ਕਹਿੰਦੇ ਮੇਰੇ ਵੀਰਿਓ। ਲੋ ਪਾਸੇ ਹੋ ਜਾਓ, ਕਹਿੰਦਾ ਟਰਾਲੀ ਨੂੰ ਤੋੜ ਦੂੰ। ਹੁਣ ਤਾਂ ਕਹਿੰਦਾ ਪਾਸੇ ਹੋ ਜਾਓ, ਟਰਾਲੀ ਨੂੰ ਤੋੜ ਦੂੰਗਾ। ਚੜ ਗਿਆ ਬਾਈ ਜੀ।